ਉਮਰਾਂ ਨਹੀਂ ਸੀ ਹਜੇ ਜਾਣ ਵਾਲੀਆਂ ਉਹਨਾਂ ਦੀਆਂ ਹਨਾ, ਹਜੇ ਬਹੁਤ ਕੁਝ ਕਰਨਾ ਸੀਗਾ। ਪਰਿਵਾਰ ਕੇ ਬੱਚੇ ਛੋਟੇ ਛੋਟੇ ਯਾਰ, ਵੇਖੇ ਨਹੀਂ ਜਾ ਰਹੇ। ਹੁੰਦਾ ਨਾ ਵੀ ਇੱਕ ਬੰਦਾ ਬਜ਼ੁਰਗ ਇੱਕ ਟਾਈਮ ਆਪਦੀ ਸਮਾਂ ਪੂਰਾ ਕਰਕੇ ਗਿਆ, ਤੇ ਇੱਕ ਹੁੰਦੀ ਹੈ ਬੇਵਕਤੀ ਮੌਤ।
ਹੂੰ ਬੇਵਕਤੀ ਮੌਤ, ਬਿਲਕੁਲ
ਬੇਵਕਤੀ ਮੌਤ ਬਹੁਤ ਔਖਾ ਕਰਦੀ ਯਾਰ, ਬਹੁਤ। ਹੋ ਸਕਦਾ ਜੀ ਹ- ਅਵਾਰਾ ਪਸ਼ੂ ਨਾ ਹੁੰਦੇ ਤਾਂ ਬਚ ਜਾਂਦਾ ਹਨਾ। ਮੇਨ ਰੀਜ਼ਨ ਉਹ ਸੀਗਾ, ਅਵਾਰਾ ਪਸ਼ੂਆਂ ਨੂੰ ਬਚਾਉਂਦਾ ਬਚਾਉਂਦਾ ਉਹ ਆਪਦੇ ਆਪ ਨੂੰ ਹਨਾ ਵੀ ਹੋ ਗਿਆ।
ਬਿਲਕੁਲ।
ਐਂ ਹੁੰਦਾ ਅਵਾਰਾ ਪਸ਼ੂ ਨੂੰ ਦੇ ਕਰਕੇ ਕਿੰਨੇ ਐਕਸੀਡੈਂਟ ਹੁੰਦੇ ਹਨਾ।
ਹੂੰ
ਇਹਦੇ ਪਿੱਛੇ ਦੋਸ਼ ਤਾਂ ਸਰਕਾਰਾਂ ਨੂੰ ਹੀ ਦੇ ਸਕਦੇ ਆਪਾਂ।
ਬਿਲਕੁਲ ਬਾਈ।
ਇਹ ਮੁੱਦਾ ਹਾਈਲਾਈਟ ਹੋ ਗਿਆ ਵੀਰਾ ਸੀ ਹਨਾ, ਸੈਲੀਬ੍ਰਿਟੀ ਸੀ, ਪਰ ਤੁਹਾਨੂੰ ਪਤਾ ਹੋਣਾ ਤੁਸੀਂ ਪੱਤਰਕਾਰ, ਹਰ ਰੋਜ਼ ਡੈਥ ਹੁੰਦੀ ਆ, ਹਰ ਰੋਜ਼।
ਹੂੰ
ਮੇਰੇ ਹਿਸਾਬ ਨਾਲ ਕਿੰਨੇ ਆਪਣੇ ਕਿੰਨੇ ਸਕੇ ਸੰਬੰਧੀ, ਕਿੰਨੇ ਯਾਰ ਮਿੱਤਰ ਕਿੰਨੇ ਜਾਂਦੇ ਆ।
ਬਿਲਕੁਲ ਹੁੰਦਾ ਬਾਈ,
ਇਹ ਚੀਜ਼ ਇਹ ਇੱਕ ਤਾਂ ਉਹ ਤਾਂ ਜਦੋਂ ਕਦੇ ਉਹਨਾਂ ਦਾ ਕਿਤੇ ਕਦੇ ਨਾ ਕਦੇ ਕੋਈ ਨਾ ਕੋਈ ਗਾਣਾ ਮੂਹਰੇ ਆ ਹੀ ਜਾਣਾ, ਤੇ ਜਦੋਂ ਚੱਲਿਆ ਕਰੂ ਉਹਨਾਂ ਨੇ ਤਾਂ ਉੱਥੇ ਰੋ ਨਿਕਲਣ ਕਰਨਗੇ।
ਬਿਲਕੁਲ ਬਾਈ। ਫਿਰ ਜਿਵੇਂ ਆ ਦੀਵਾਲੀ ਦੇ ਦਿਨ ਆ, ਉਹਦਾ ਇੱਕ ਗਾਣਾ ਅ, ਮੈਂ ਸੁਣ ਰਿਹਾ ਸੀ।
ਦੇਣਾ ਹੁਣ ਆਹ ਦਿਨ ਹੁਣ ਹੁਣ ਜਿਵੇਂ ਕੱਲ ਨੂੰ ਪਰਸੋਂ ਦਾ ਕਹਿੰਦੇ ਕਰਵਾ ਚੌਥ ਆ ਨਾ ਕੱਲ ਦਾ, ਤੇ ਹੁਣ ਹਾਂ ਲੱਗਦਾ ਤੇ ਉੱਥੇ ਵੀ ਸੁੱਖਾਂ ਸੁੱਖ ਦੀਆਂ ਵੀ ਲੰਮੀ ਉਮਰ ਵਾਸਤੇ, ਤੇ ਹੁਣ ਉਹਨਾਂ ਦੀ ਵਾਈਫ ਦਾ ਕੀ ਹਾਲ ਹੋ ਗਿਆ ਯਾਰ, ਕੀ ਸਿਕਿਉਰਿਟੀ ਪੱਗ ਬੰਨੀ ਹੁੰਦੀ, ਸਾਰਾ ਕੁਝ ਹੈਲਮਟ ਵਗੈਰਾ ਪਾ ਕੇ ਸਭ ਕੁਝ ਜਾਂਦਾ ਸੀ ਪਾ ਕੇ, ਫੇਰ ਵੀ ਮਤਲਬ ਹੁਣ ਬੰਦਾ ਇਹ ਕਹਿੰਦੇ ਆਪਦੇ ਵੱਲੋਂ ਕੀ ਕੁਝ ਕਰ ਸਕਦਾ, ਆਪਦੇ ਵੱਲੋਂ ਤਾਂ ਬੰਦਾ ਪੂਰਾ ਤਿਆਰ ਸੀ ਨਾ।
ਹੂੰ ਅੱਜ ਦਾ ਹੀ ਆ ਲੱਗ। ਹੂੰ ਇੰਨੇ ਇੰਨੇ ਮਹਿੰਗੇ ਹੈਲਮਟ ਪਾਏ ਹੋਏ ਸੀ ਬਾਈ।
ਤੇ ਸਰਕਾਰਾਂ ਇੰਨੀਆਂ ਟੈਕਸ ਲੈਂਦੀਆਂ ਯਾਰ, ਫਿਰ ਪਸ਼ੂਆਂ ਦਾ ਹੱਲ ਕਿਉਂ ਨਹੀਂ ਕਰਦੇ ਨਾ? ਇਹ ਇਹਦੀ ਜ਼ਿੰਮੇਵਾਰ
ਹੂੰ
ਸਰਕਾਰ ਹੀ ਕਹਿ ਸਕਦੇ ਆਪਾਂ। ਜੇ ਬਹੁਤ ਨਾਈਸ ਬੰਦਾ ਸੀ ਯਾਰ, ਬਹੁਤ ਮਤਲਬ ਹੁੰਦੇ ਆ ਜਿਵੇਂ ਇੰਡਸਟਰੀ ਬਹੁਤ ਆਰਟਿਸਟ ਹੁੰਦੇ ਆ ਇੱਕ ਦੂਜੇ ਨਾਲ ਹਨਾ, ਕਿਸੇ ਦੀ ਕਿਵੇਂ ਹੁੰਦੀ, ਕਿਸੇ ਦੀ ਕਿਵੇਂ। ਉਹ ਤਾਂ ਬੰਦਾ ਹੈ ਹੀ ਨਹੀਂ ਇਸ ਪਾਸੇ, ਹੁਣ ਸਿਰਫ ਗਾਉਣ ਦਾ ਸੀ ਤੇ ਘੁੰਮਣ ਫਿਰਨ ਦਾ ਸੀਗਾ, ਕੋਈ ਐਕਸਟਰਾ ਕੰਮ ਤੁਸੀਂ ਕਦੇ ਸੁਣੀ ਨਹੀਂ ਹੋਣੀ ਉਹਦੀ ਕੰਟਰੋਵਰਸੀ ਵੀ ਸੀਗੀ।
ਹੂੰ ਬਿਲਕੁਲ ਜੀ।
ਇਹ ਲਿਖਾਉਂਦੀ ਹੁੰਦੀ ਆ ਹਰ ਚੀਜ਼ ਜੋ ਲਿਖਿਆ ਸੀ ਹਨਾ। ਹੁਣ ਉਹੀ ਆ ਵੀ ਮੈਂ ਤਾਂ ਉਹ ਸੋਚਿਆ ਨਾ ਵੀ ਮਾਂ ਗਾ ਗਾਣਾ ਹੀ ਉਹਦਾ ਉਹ ਸੀਗਾ, ਤੇ ਹੁਣ ਵਿਚਾਰੀ ਮਾਂ ਦਾ ਕੀ ਹਾਲ ਹੁੰਦਾ ਹੋਊਗਾ ਹਨਾ।
ਹੂੰ ਪੁੱਤ ਜਾਣ।
ਬਹੁਤ ਬਹੁਤ ਮਾੜਾ ਹੋ ਗਿਆ, ਬਹੁਤ ਜ਼ਿਆਦਾ ਯਾਰ, ਬਹੁਤ ਘਾਟਾ ਇਹ ਚੀਜ਼ ਨਾਲ ਹਨਾ, ਨਹੀਂ ਹੋਣਾ ਚਾਹੀਦਾ ਹੈਗਾ।
ਬਿਲਕੁਲ ਬਾਈ। ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਵਕਤ ਮੈਂ ਪੋਨਾ ਪਿੰਡ ਵਿੱਚ ਖੜਾ, ਜਿੱਥੇ ਅੱਜ rajvir jawanda ਦਾ antim sanskaar ਕੀਤਾ ਜਾਣਾ ਹੈ। ਬਹੁਤ ਸਾਰੇ ਹਸਤੀਆਂ ਪਹੁੰਚ ਰਹੀਆਂ ਨੇ rajvir jawanda ਨੂੰ ਅੰਤਿਮ ਵਿਦਾਈ ਦੇਣ। ਕਿਤੇ ਨਾ ਕਿਤੇ ਦਿਲ ਦੇ ਵਿੱਚ ਦਰਦ ਵੀ ਹੈ, ਕਿਉਂਕਿ rajvir jawanda ਦੀਆਂ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹਦੇ ਜਾਣ ਤੋਂ ਬਾਅਦ ਵੀ ਤੰਗ ਕਰਨਗੀਆਂ।
ਹਾਂ
ਬਾਈ, ਜਿਹੜਾ ਬਾਈ ਨਾਲ ਹਾਦਸਾ ਹੋਇਆ, ਬੜੀ ਮੰਦਭਾਗੀ ਘਟਨਾ ਹੋਈ ਆ, ਪਰ ਇਹ ਕਿਤੇ ਨਾ ਕਿਤੇ ਜਿਹੜੀਆਂ ਉਹਦੀਆਂ ਯਾਦਾਂ ਉਹ ਪਰੇਸ਼ਾਨ ਕਰਦੀਆਂ ਨੇ।
ਬਹੁਤ ਕਰਨਗੇ ਵੀਰੇ, ਉਹੀ ਗੱਲ ਹੈ ਹਨਾ ਵੀ ਚੱਲ ਆਪਾਂ ਦੁੱਖ ਆਪਾਂ ਨੂੰ ਹੀ ਕਿੰਨਾ ਤੇ ਫੈਮਿਲੀ ਤੇ ਕੀ ਬੀਤ ਰਹੀ ਹੋਊਗੀ ਹਨਾ, ਪਰ ਦੁੱਖ ਦੀ ਘੜੀ 'ਚ ਆਪਾਂ ਉਹਨਾਂ ਨਾਲ ਸ਼ਾਮਲ ਹਾਂ।
ਬਿਲਕੁਲ
ਪਰ ਯਾਰ ਇੱਕ ਨਾ ਜਿਵੇਂ ਤੁਸੀਂ ਪੱਤਰਕਾਰ ਭਰਾ ਹੈ, ਇਹ ਮੁੱਦਾ ਜ਼ਰੂਰ ਉਠਾਓ ਯਾਰ, ਅਵਾਰਾ ਪਸ਼ੂਆਂ ਦਾ ਹੱਲ ਹੋਣਾ ਚਾਹੀਦਾ ਯਾਰ।
ਬਿਲਕੁਲ ਬਾਈ, ਬਿਲਕੁਲ।
ਆਪਾਂ ਹਨਾ ਵੀ ਅਹ, ਉਮਰਾਂ ਨਹੀਂ ਸੀ ਹਜੇ ਜਾਣ ਵਾਲੀਆਂ ਉਹਨਾਂ ਦੀਆਂ ਹਨਾ, ਹਜੇ ਬਹੁਤ ਕੁਝ ਕਰਨਾ ਸੀਗਾ। ਪਰਿਵਾਰ ਕੇ ਬੱਚੇ ਛੋਟੇ ਛੋਟੇ ਯਾਰ, ਵੇਖੇ ਨਹੀਂ ਜਾ ਰਹੇ ਉਹ ਚੀਜ਼ਾਂ ਹਨਾ।
ਹੂੰ ਬਿਲਕੁਲ ਬਾਈ,
ਤੇ ਸਰਕਾਰਾਂ ਇੰਨੀਆਂ ਟੈਕਸ ਲੈਂਦੀਆਂ ਯਾਰ, ਫਿਰ ਪਸ਼ੂਆਂ ਦਾ ਹੱਲ ਕਿਉਂ ਨਹੀਂ ਕਰਦੇ ਹੁਣ?
ਬਿਲਕੁਲ ਬਾਈ। ਉਹਦੇ ਕਾਊ ਐਕਟ ਐਸ ਦੇ ਨਾਂ ਤੇ ਇੱਕ ਐਕਟ ਚੱਲਦਾ, ਜਿਹਦੇ ਚੋਂ ਹਰ ਆਮ ਆਦਮੀ ਬ- ਉਹਦਾ ਟੈਕਸ ਭਰਦਾ।
ਹਾਂ ਟੈਕਸ ਭਰਦਾ ਹਾਂ।
ਫਿਰ ਉਹ ਅਵਾਰਾ ਪਸ਼ੂ ਦੇ ਨਾਂ ਤੇ ਟੈਕਸ ਲੈ ਜਾਂਦਾ, ਪਰ ਸਾਂਭ ਰਹੇ ਆ ਜਿਹੜੇ ਉਹ ਕਾ- ਕਿਹੜੇ ਪਸ਼ੂ ਨੇ?
ਵੀਰੇ ਇਹ ਦੱਸਿਆ ਕਿ ਹੁਣ ਅ, ਚੱਲ ਬਹੁਤ ਹੋਣਾ ਹਨਾ ਵੀ ਇਹ ਮੁੱਦਾ ਹਾਈਲਾਈਟ ਹੋ ਗਿਆ ਵੀਰਾ ਸੀ ਹਨਾ, ਸੈਲੀਬ੍ਰਿਟੀ ਸੀ, ਪਰ ਤੁਹਾਨੂੰ ਪਤਾ ਹੋਣਾ ਤੁਸੀਂ ਪੱਤਰਕਾਰ, ਹਰ ਰੋਜ਼ ਡੈਥ ਹੁੰਦੀ ਆ, ਹਰ ਰੋਜ਼।
ਹੂੰ
ਮੇਰੇ ਹਿਸਾਬ ਨਾਲ ਕਿੰਨੇ ਆਪਣੇ ਕਿੰਨੇ ਸਕੇ ਸੰਬੰਧੀ, ਕਿੰਨੇ ਯਾਰ ਮਿੱਤਰ ਕਿੰਨੇ ਜਾਂਦੇ ਆ।
ਬਿਲਕੁਲ ਹੁੰਦਾ ਬਾਈ।
ਇਹ ਚੀਜ਼ ਇਹ ਇੱਕ ਤਾਂ ਹੁੰਦਾ ਨਾ ਵੀ ਇੱਕ ਬੰਦਾ ਬਜ਼ੁਰਗ ਇੱਕ ਟਾਈਮ ਆਪਦੀ ਸਮਾਂ ਪੂਰਾ ਕਰਕੇ ਗਿਆ, ਤੇ ਇੱਕ ਹੁੰਦੀ ਹੈ ਬੇਵਕਤੀ ਮੌਤ।
ਹੂੰ ਬੇਵਕਤੀ ਮੌਤ, ਬਿਲਕੁਲ।
ਬੇਵਕਤੀ ਮੌਤ ਬਹੁਤ ਔਖਾ ਕਰਦੀ ਯਾਰ, ਬਹੁਤ ਜ਼ਿਆਦਾ। ਹੁਣ ਤੁਹਾਨੂੰ ਪਤਾ ਜਿੰਨਾ ਟਾਈਮ ਇੱਕ ਇੱਕ ਹੈ ਨਾ, ਹੁਣ ਇੱਕ ਇੱਧਰ ਤੁਸੀਂ ਹੁਣ ਆਰਟਿਸਟ ਦਾ ਇਹ ਵੇਖੋ ਵਿਚਾਰੇ, ਹੁਣ ਮਾਂ ਪਿਓ ਤੇ ਉਹਨਾਂ ਦੀ ਕੀ ਬੀਤ ਰਹੀ ਹੋਊਗੀ। ਉਹ ਤਾਂ ਜਦੋਂ ਕਦੇ ਉਹਨਾਂ ਦਾ ਕਿਤੇ ਕਦੇ ਨਾ ਕਦੇ ਕੋਈ ਨਾ ਕੋਈ ਗਾਣਾ ਮੂਹਰੇ ਆ ਹੀ ਜਾਣਾ, ਤੇ ਜਦੋਂ ਚੱਲਿਆ ਕਰੂ ਉਹਨਾਂ ਨੇ ਤਾਂ ਉੱਥੇ ਰੋ ਨਿਕਲਣ ਕਰਨਗੇ ਦੇਣਾ।
ਬਿਲਕੁਲ ਬਾਈ। ਫਿਰ ਜਿਵੇਂ ਆ ਦੀਵਾਲੀ ਦੇ ਦਿਨ ਆ, ਉਹਦਾ ਇੱਕ ਗਾਣਾ ਅ, ਮੈਂ ਸੁਣ ਰਿਹਾ ਸੀ।
ਹੁਣ ਆਹ ਦਿਨ ਹੁਣ ਹੁਣ ਜਿਵੇਂ ਕੱਲ ਨੂੰ ਪਰਸੋਂ ਦਾ ਕਹਿੰਦੇ ਕਰਵਾ ਚੌਥ ਆ ਨਾ ਕੱਲ ਦਾ, ਤੇ ਹੁਣ ਹਾਂ ਲੱਗਦਾ ਤੇ ਉੱਥੇ ਵੀ ਸੁੱਖਾਂ ਸੁੱਖ ਦੀਆਂ ਵੀ ਲੰਮੀ ਉਮਰ ਵਾਸਤੇ, ਤੇ ਹੁਣ ਉਹਨਾਂ ਦੀ ਵਾਈਫ ਦਾ ਕੀ ਹਾਲ ਹੋ ਗਿਆ ਯਾਰ, ਕੀ ਵੇਖਿਆ ਨਹੀਂ ਜਾ ਰਿਹਾ ਵੀ ਯਾਰ।
ਹੂੰ, ਅੱਜ ਦਾ ਹੀ ਆ ਲੱਗ। ਹੂੰ।
ਬਹੁਤ ਮਤਲਬ ਹਨਾ ਬਹੁਤ ਜ਼ਿਆਦਾ ਮਾੜਾ ਵੀ ਕਿੱਥੇ ਆਹ ਦਿਨ ਕਹਿੰਦੇ ਤਾਂ ਤਿਉਹਾਰਾਂ ਦੇ ਦਿਨ ਖੁਸ਼ੀ ਵਾਲੇ ਦਿਨ ਹੁੰਦੇ ਆ, ਸਾਨੂੰ ਸੋਗ ਵਾਲੇ ਦਿਨ ਆ।
ਬਿਲਕੁਲ ਬਾਈ, ਬਿਲਕੁਲ ਬਾਈ। ਆਪਾਂ ਕਦੇ ਨਾ ਕਦੇ ਸਿਰਫ ਫੰਕਸ਼ਨ ਤੇ ਮਿਲੇ ਸੀ ਤੇ ਉਹ ਆ ਅੱਖ ਭਰਦੀ ਆ, ਗਲ ਭਰਦਾ ਗਾ, ਗੱਲ ਨਹੀਂ ਹੁੰਦੀ।
ਫੰਕਸ਼ਨ ਭਰਦੀ ਆ, ਹਾਂ ਉਹੀ ਉਹੀ ਕਹਿੰਦਾ ਵੀ ਆਪ- ਆਪਣਾ ਇਹ ਹਾਲ ਹੋਇਆ ਪਿਆ ਤੇ ਪਰਿਵਾਰ ਦਾ ਕੀ ਹੋਇਆ ਪਿਆ ਹੋਊਗਾ ਯਾਰ।
ਪਰ ਜਿਹੜੇ ਪਰਿਵਾਰ ਨੇ ਉਮਰ। ਹੂੰ।
ਯਾਰ ਇਹ ਮੁੱਦਾ ਉਠਾਓ ਭਰਾ ਬਣ ਕੇ ਯਾਰ, ਅਵਾਰਾ ਪਸ਼ੂਆਂ ਵਾਲਾ।
ਬਿਲਕੁਲ ਬਾਈ,
ਉਹ ਨਹੀਂ ਤਾਂ ਨਾ ਵੀ ਕਿਉਂਕਿ ਐਂ ਨਾ ਹੋਵੇ ਬਈ ਆਹ ਥੋੜੇ ਕੁ ਦਿਨ ਦੀ ਗੱਲ ਰਵੇ ਇਹ, ਮੈਂ ਨਾ ਚੱਲਦੀ ਰਵੇ ਗੱਲ, ਇਹ ਨਾ ਉਠਾਓ ਵੀ ਇਹ ਇਹ ਹੱਲ ਕਰੋ ਯਾਰ, ਬਹੁਤ ਮਾੜਾ ਕੰਮ ਆ।
ਬਿਲਕੁਲ ਬਾਈ, ਬਿਲਕੁਲ। ਹੂੰ। ਤੁਸੀਂ ਤੁ- ਤੁਹਾਨੂੰ ਇਸ ਤੇ ਕੀ ਲੱਗਦਾ ਕਿ ਸਰਕਾਰ ਨੂੰ ਜਿਹੜਾ ਇਹ ਟੈਕਸ ਲੈਂਦੇ ਆ ਸਖਤ ਤੋਂ ਸਖਤ ਉਹ ਚੀਜ਼ ਤੇ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਟੈਕਸ ਭਰਦੇ ਆ ਆਪਣਾ ਅਧਿਕਾਰ ਵੀ ਬਣਦਾ।
ਚਾਹੀ ਬਈ ਮੈਂ ਮੈਂ ਸਿੱਧੀ ਗੱਲ ਕਹਿਣਾ, ਇਹ ਇਹਦੀ ਜ਼ਿੰਮੇਵਾਰ
ਹੂੰ।
ਸਰਕਾਰ ਹੀ ਕਹਿ ਸਕਦੇ ਆਪਾਂ। ਜੇ ਸਰਕਾਰ ਇਹ ਚੀਜ਼ ਦਾ ਹੱਲ ਕਰੇ ਤਾਂ ਹੋ ਸਕਦਾ ਜੀ ਹ- ਅਵਾਰਾ ਪਸ਼ੂ ਨਾ ਹੁੰਦੇ ਤਾਂ ਬਚ ਜਾਂਦਾ ਹਨਾ।
ਜੀ। ਹੂੰ।
ਮੇਨ ਰੀਜ਼ਨ ਉਹ ਸੀਗਾ ਅਵਾਰਾ ਪਸ਼ੂਆਂ ਨੂੰ ਬਚਾਉਂਦਾ ਬਚਾਉਂਦਾ ਉਹ ਆਪਦੇ ਆਪ ਨੂੰ ਹਨਾ ਵੀ ਹੋ ਗਿਆ।
ਬਿਲਕੁਲ।
ਐਂ ਉਹਦਾ ਅਵਾਰਾ ਪਸ਼ੂ ਨੂੰ ਦੇ ਕਰਕੇ ਹੀ ਕਿੰਨੇ ਐਕਸੀਡੈਂਟ ਹੁੰਦੇ ਹਨਾ।
ਹੂੰ।
ਇਹਦੇ ਪਿੱਛੇ ਦੋਸ਼ ਤਾਂ ਸਰਕਾਰਾਂ ਨੂੰ ਹੀ ਦੇ ਸਕਦੇ ਆਪਾਂ, ਹੈਗਾ ਉਹਨਾਂ ਦਾ ਹੱਥ।
ਬਿਲਕੁਲ ਬਾਈ। ਜੀ। ਇਹ ਬ- ਬਹੁਤ ਸਾਰੇ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ, ਬਹੁਤ ਸਾਰੇ ਐਕਸੀਡੈਂਟ ਆ ਜਿਹੜੇ ਸਾਹਮਣੇ ਨਹੀਂ ਆਉਂਦੇ ਲੋਕਾਂ ਦੇ, ਪਰ ਇਹ ਅਵਾਰਾ ਪਸ਼ੂ ਹੀ ਆ ਜਿਹੜਿਆਂ ਨੇ ਜਾਨ ਲਈ ਆ।
ਹਾਂ ਹਾਂ ਸਾਹਮਣੇ ਨਹੀਂ ਆਉਂਦੇ ਜਾਨ ਲਈ ਆ ਮੇਨ ਵੀ ਹੈ ਹੀ ਅਵਾਰਾ ਪਸ਼ੂ ਦਾ ਕਾਰਨ, ਤੁਹਾਨੂੰ ਵੀ ਪਤਾ।
ਹੂੰ।
ਤੇ ਹੱਲੇ ਤਾਂ ਉਹ ਬਾਈ ਤਾਂ ਕਿੰਨੀ ਆਪਦੀ ਹਨਾ ਵੀ ਸਭ ਕੁਝ ਸਿਕਿਉਰਿਟੀ, ਪੱਗ ਬੰਨੀ ਹੁੰਦੀ ਸੀ, ਸਾਰਾ ਕੁਝ ਹੈਲਮਟ ਵਗੈਰਾ ਪਾ ਕੇ ਸਭ ਕੁਝ ਜਾਂਦਾ ਸੀ ਪਾ ਕੇ, ਫੇਰ ਵੀ ਮਤਲਬ ਹੁਣ ਬੰਦਾ ਇਹ ਕਹਿੰਦੇ ਆਪਦੇ ਵੱਲੋਂ ਕੀ ਕੁਝ ਕਰ ਸਕਦਾ, ਆਪਦੇ ਵੱਲੋਂ ਤਾਂ ਬੰਦਾ ਪੂਰਾ ਤਿਆਰ ਸੀ ਨਾ।
ਇੰਨੇ ਇੰਨੇ ਮਹਿੰਗੇ ਹੈਲਮਟ ਪਾਏ ਹੋਏ ਸੀ। ਜੀ।
ਪਰ ਜਿੱਥੇ ਬਾਕੀ ਜੋ ਜਿੰਨੇ ਕੁ ਲਿਖਿਆ ਹਨਾ ਪ੍ਰਮਾਤਮਾ ਨੇ, ਉਹਦੇ ਅੱਗੇ ਚੱਲ ਨਹੀਂ ਸਕਦਾ ਜੋ ਜਦੋਂ ਹੋਣੀ ਆ ਹਨਾ ਉਹਦੀ ਗੇਮ ਆ, ਪਰ ਬਹੁਤ ਮਾੜਾ ਯਾਰ।
ਹੂੰ। ਬਿਲਕੁਲ ਬਾਈ। ਪਿਛ- ਪਿਛਲੇ ਦਿਨਾਂ ਪਿਛਲੇ ਦਿਨਾਂ 'ਚ rajvir jawanda ਦੇ ਕੁਝ ਅਜਿਹੇ ਗਾਣੇ ਆਏ ਜਿਹੜੇ ਅੱਜ ਕਿਤੇ ਨਾ ਕਿਤੇ ਇਹ ਲੱਗਦਾ ਕਿ ਉਹ ਆਪਣੇ ਤੇ ਹੀ ਲਿਖ ਗਿਆ।
ਹਾਂ ਇਹ ਵੀ ਕਹਿੰਦੇ ਆ ਵੀ ਅਹ ਹੁੰਦੇ ਆ ਯਾਰ ਇਹ ਨਾ ਕੋਈ ਹੋਣੀ ਹੁੰਦੀ ਆ, ਲਿਖਾਉਂਦੀ ਹੁੰਦੀ ਆ ਹਰ ਚੀਜ਼
ਜੀ।
ਜੋ ਲਿਖਿਆ ਸੀ ਹਨਾ। ਹੁਣ ਉਹੀ ਆ ਵੀ ਮੈਂ ਤਾਂ ਉਹ ਸੋਚਿਆ ਨਾ ਵੀ ਮਾਂ ਗਾ- ਗਾਣਾ ਹੀ ਉਹਦਾ ਉਹ ਸੀਗਾ, ਤੇ ਹੁਣ ਵਿਚਾਰੀ ਮਾਂ ਦਾ ਕੀ ਹਾਲ ਹੁੰਦਾ ਹੋਊਗਾ ਹਨਾ।
ਹੂੰ। ਪੁੱਤ ਜਾਣ ਤੋਂ।
ਬਹੁਤ ਬਹੁਤ ਮਾੜਾ ਹੋ ਗਿਆ, ਬਹੁਤ ਜ਼ਿਆਦਾ ਯਾਰ, ਬਹੁਤ ਘੱਟ ਆ ਇਹ ਚੀਜ਼ ਨਾ ਹਨਾ, ਨਹੀਂ ਹੋਣਾ ਚਾਹੀਦਾ ਹੈਗਾ।
ਬਿਲਕੁਲ ਬਾਈ।
ਬਾਈ, ਮਿਲੇ ਹੋ ਕਿਤੇ ਤੁਸੀਂ ਰਾਜਵੀਰ ਜਵੰਦੇ ਜੀ?
ਨਹੀਂ ਵੀਰੇ, ਊਂ ਇੱਕ ਦੋ ਵਾਰ ਫੋਨ ਤੇ ਗੱਲ ਹੋਈ, ਬਹੁਤ ਨਾਈਸ ਬੰਦਾ ਸੀ ਯਾਰ, ਬਹੁਤ ਮਤਲਬ ਹੁੰਦੇ ਆ ਜਿਵੇਂ ਇੰਡਸਟਰੀ ਬਹੁਤ ਆਰਟਿਸਟ ਹੁੰਦੇ ਆ ਇੱਕ ਦੂਜੇ ਨਾਲ ਹਨਾ, ਕਿਸੇ ਦੀ ਕਿਵੇਂ ਹੁੰਦੀ ਕਿਸੇ ਦੀ ਕਿਵੇਂ, ਉਹ ਤਾਂ ਬੰਦਾ ਹੈ ਹੀ ਨਹੀਂ ਇਸ ਪਾਸੇ।
ਹੂੰ।
ਹੁਣ ਸਿਰਫ ਗਾਉਣ ਦਾ ਸੀ ਤੇ ਘੁੰਮਣ ਫਿਰਨ ਦਾ ਸੀਗਾ, ਕੋਈ ਐਕਸਟਰਾ ਕੰਮ ਤੁਸੀਂ ਕਦੇ ਸੁਣੀ ਨਹੀਂ ਹੋਣੀ ਉਹਦੀ ਕੰਟਰੋਵਰਸੀ ਵੀ ਸੀਗੀ ਵੀ ਕਿਸੇ ਨੂੰ ਉਲਟ ਬੋਲਿਆ ਹੋਵੇ।
ਬਿਲਕੁਲ ਨਹੀਂ। ਹੂੰ।
ਸਾਧ ਬੰਦਾ ਸੀ ਜਮਾਂ ਯਾਰ, ਬਹੁਤ ਨਾਈਸ ਸੀ ਬੰਦਾ।
ਅ ਪਿਛਲੇ ਦਿਨਾਂ 'ਚ ਵੀਡੀਓ ਵਾਇਰਲ ਹੋਈਆਂ, ਜਿਵੇਂ ਛੋਟੇ ਛੋਟੇ ਬੱਚਿਆਂ ਦੇ ਨਾਲ ਫਨ ਕਰਦਾ ਨਜ਼ਰ ਆਇਆ।
ਹਾਂ ਕਰ ਰਿਹਾ, ਬਹੁਤ ਨਾਈਸ ਯਾਰ ਬੰਦਾ ਉਹ ਇਹਨਾਂ ਮਤਲਬ ਉਹੀ ਹਿਸਾਬ ਆ, ਮਤਲਬ ਹੁਣ ਜਿਵੇਂ ਆਹ ਹੜ੍ਹਾਂ ਵਾਲੇ ਚ ਵੀ ਬਹੁਤ ਉਹਨੇ ਯੋਗਦਾਨ ਪਾਇਆ, ਕੋਈ ਐ ਮੂਹਰੇ ਹਾਈਲਾਈਟ ਨਹੀਂ ਹੋਇਆ ਵੀ ਐ ਨਹੀਂ ਸੀ ਉਹਨੂੰ ਵੀ ਮੈਂ ਕੋਈ ਆਪਦੇ ਪੁਆਇੰਟ ਬਣਾਵਾਂ ਉਹ ਬਣਾਵਾਂ।
ਹੂੰ। ਹੂੰ।
ਸੇਵਾ ਕੀਤੀ ਬਹੁਤ ਦਿਲੋਂ ਕੀਤੀ, ਦੱਸਦੇ ਆ ਉਹਦੇ ਪਿੰਡ ਵਾਲੇ ਸਾਰੇ ਦੱਸਦੇ ਆ ਨਾ।
ਜੀ।
ਨਾਈਸ ਸੀ ਬਹੁਤ ਯਾਰ, ਬਹੁਤ ਵੱਡਾ ਘਾਟਾ ਪਿਆ ਯਾਰ, ਹੋਣਾ ਨਹੀਂ ਚਾਹੀਦਾ ਸੀ ਇਹ ਚੀਜ਼।
ਬਿਲਕੁਲ। ਕੀ ਲੱਗਦਾ ਕਿ ਮਿਊਜ਼ਿਕ ਇੰਡਸਟਰੀ ਨੂੰ ਵੀ ਇਕੱਠੇ ਹੋ ਕੇ ਇਸ ਤੇ ਇੱਕ ਹੱਲਾ ਬੋਲਣਾ ਚਾਹੀਦਾ ਇਸ ਤਰ੍ਹਾਂ ਦੇ ਹਾਦਸਿਆਂ ਤੇ?
ਬਈ ਬਈ ਬੋਲਣਾ ਚਾਹੀਦਾ, ਮੈਂ ਕਹਿੰਦਾ ਵੀ ਜਿੰਨੇ ਵੀਰ ਭਰਾ ਸਾਰੇ ਮਤਲਬ ਇਹ ਚੀਜ਼ ਇਹ ਮੁੱਦਾ ਜ਼ਰੂਰ ਉਠਾਓ ਯਾਰ, ਅਵਾਰਾ ਪਸ਼ੂਆਂ ਵਾਲਾ ਹੱਲ ਕਰੋ ਬ్రో ਯਾਰ।
ਹੂੰ।
ਉਦੋਂ ਬਾਅਦ ਹੀ ਪਤਾ ਨਹੀਂ ਕਿੰਨੇ ਹੋ ਗਏ ਹੋਣੇ ਆ। ਤੁਸੀਂ ਪਤਾ ਕਰ ਲਿਓ, ਬਹੁਤ ਜਿੰਨੇ ਰੋਡ ਤੇ ਐਕਸੀਡੈਂਟ ਹੁੰਦੇ ਆ ਨੱਬੇ ਪਰਸੈਂਟ ਅਵਾਰਾ ਪਸ਼ੂਆਂ ਕਰਕੇ ਹੁੰਦੇ ਆ ਬਈ, ਨੱਬੇ ਪਰਸੈਂਟ।
ਬਿਲਕੁਲ ਬਾਈ। ਹੂੰ
ਤੇ ਇਹਦੇ ਵਿੱਚ ਹੁਣ ਕਿਹਨੂੰ ਕਹਿ ਸਕਦੇ ਆਪਾਂ, ਹਨਾ? ਇਹ ਹੱਲ ਹੋਣਾ ਚਾਹੀਦਾ।
ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਬਈ, ਇਹ ਤਾਂ ਉਹਨਾਂ ਲੋਕ ਲੋਕ ਵੀ ਭਾਗੀਦਾਰ ਆ ਜਿਹੜੇ ਪਹਿਲਾਂ ਦੁੱਧ ਪੀਣ ਵਾਸਤੇ ਵਰਤ ਲੈਂਦੇ ਆ, ਬਾਅਦ ਚ ਛੱਡ ਦਿੰਦੇ ਨੇ।
ਹਾਂ, ਉਹ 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 ਵੀ ਬਹੁਤ ਗਲਤ ਆ, ਉਹ ਚੀਜ਼ ਵੀ ਬਹੁਤ ਗਲਤ ਆ ਵੀ ਤੁਸੀਂ ਰੱਖਿਆ ਪਸ਼ੂ ਤਾਂ ਯਾਰ ਜੇ ਸਹੀ ਗੱਲ ਦੁੱਧ ਨੂੰ ਹਟ ਜਾਂਦੇ ਤਾਂ ਛੱਡ ਦਿੰਦੇ ਆ, ਉਹ ਉਹ ਚੀਜ਼ਾਂ ਵੀ ਗਲਤ ਆ ਯਾਰ, ਲੋਕਾਂ ਨੂੰ ਵੀ ਹੋਣਾ ਚਾਹੀਦਾ।
ਹਾਂ, ਇਸ ਤਰ੍ਹਾਂ ਛੱਡਣ ਦੀ ਬਜਾਏ ਕਿਸੇ ਗਊਸ਼ਾਲਾ ਰਾਹੀਂ ਜਾਂ ਕਿਤੇ ਉਹਦੀ ਅਜਿਹੀ ਜਗ੍ਹਾ ਤੇ।
ਹਾਂ, ਉਹ ਗਊਸ਼ਾਲਾ ਉਹਨਾਂ ਨੂੰ ਵੀ ਕਰਨਾ ਚਾਹੀਦਾ ਵੀ ਹੁਣ ਗਊਸ਼ਾਲਾ ਹਰੇਕ ਸ਼ਹਿਰਾਂ ਦੇ ਵਿੱਚ ਬਣੀਆਂ ਹੋਈਆਂ ਤੇ ਉਹ ਅਵਾਰਾ ਪਸ਼ੂ ਨੂੰ ਕਿਉਂ ਨਹੀਂ ਫੜ ਰਹੇਗੇ?
ਹੂੰ ਬਿਲਕੁਲ।
ਉਹਨਾਂ ਨੇ ਬਸ ਜਿਹੜੇ ਦੁੱਧ ਦਿੰਦੇ ਆ ਸਿਰਫ ਉਹਨਾਂ ਨੂੰ ਹੀ ਉਹ ਰੱਖੀ ਜਾਂਦੇ ਯਾਰ, ਗਲਤ ਹੈ।
ਹੂੰ ਪਰ rajvir jawanda ਦੀ ਘਾਟ ਆ ਜਿਹੜੀ, ਉਹ ਤਾਂ ਨਹੀਂ ਪੂਰੀ ਹੋ ਸਕਦੀ, ਉਹ ਹਮੇਸ਼ਾ ਰੜਕਦੀ ਰਹੇਗੀ।
ਚਲੋ ਚਲੋ ਠੀਕ ਆ। ਉਹ ਨਹੀਂ ਨਹੀਂ ਪੂਰੀ ਹੋ ਸਕਦੀ ਵੀ, ਬਸ ਕੋਈ ਨਾ, ਦੁੱਖ 'ਚ ਸ਼ਰੀਕ ਹੋ- ਹੋਣਾ ਹੈ ਤੇ ਹਮੇਸ਼ਾ ਨਾਲ ਹੀ ਰਵਾਂਗੇ ਉਹਨੇ ਫੈਮਿਲੀ ਦੇ ਜਿੰਨੇ ਕੁ ਜੋਗੇ ਹੈਗੇ ਆ, ਹਨਾ।
ਜੀ
ਪਰ ਇਹ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ ਵੀਰੇ, ਹਨਾ।
ਬਿਲਕੁਲ ਬਾਈ, ਧੰਨਵਾਦ ਜੀ।
ਚਲੋ ਓਕੇ ਵੀਰੇ।
ਸੋ ਗੱਲਬਾਤ ਕੀਤੀ ਚੰਦਰਾਂ ਬਰਾੜ ਜੀ ਦੇ ਨਾਲ, ਜਿਨ੍ਹਾਂ ਨੇ ਆਪਣਾ ਦੁੱਖ ਵੀ ਸਾਂਝਾ ਕੀਤਾ ਪਰਿਵਾਰ ਦੇ ਨਾਲ, ਪਰ ਕਿਤੇ ਨਾ ਕਿਤੇ ਇਹ ਗੱਲ ਜ਼ਿਕਰਯੋਗ ਹੈ, ਸੋਚਣਯੋਗ ਹੈ ਕਿ ਇਹ ਅਵਾਰਾ ਪਸ਼ੂ ਸੀ ਜਿਨ੍ਹਾਂ ਨੇ rajvir jawanda ਦੀ ਅੱਜ ਜਾਨ ਲਈ। ਪਰ ਕਿੰਨੇ ਅਨੇਕਾਂ ਹੀ ਇਦਾਂ ਦੇ ਐਕਸੀਡੈਂਟ ਹੁੰਦੇ ਹੋਣਗੇ ਰੋਡਾਂ ਦੇ ਉੱਤੇ ਜੋ ਅਵਾਰਾ ਪਸ਼ੂਆਂ ਦੇ ਨਾਲ ਹੁੰਦੇ। ਜਦ ਸਰਕਾਰ ਇਹ ਟੈਕਸ ਲੈਂਦੀ ਹੈ ਅਵਾਰਾ ਪਸ਼ੂਆਂ ਨੂੰ ਸਾਂਭ ਸੰਭਾਲ ਤੇ, ਪਰ ਲੋਕਾਂ ਦੀ ਜੇਬ ਚੋਂ ਤਾਂ ਪੈਸਾ ਜਾਂਦਾ, ਫਿਰ ਉਹ ਲਾਇਆ ਕਿੱਥੇ ਜਾਂਦਾ? ਇਹ ਵੀ ਕਿਤੇ ਨਾ ਕਿਤੇ ਸਵਾਲ ਖੜਾ ਹੁੰਦਾ ਹੈ ਕਿ ਜਦ ਸਰਕਾਰ ਨੂੰ ਟੈਕਸ ਪੇ ਕੀਤਾ ਜਾਂਦਾ ਅਵਾਰਾ ਪਸ਼ੂਆਂ ਦੀ ਦੇਖਭਾਲ ਲਈ, ਤਾਂ ਫਿਰ ਉਹਨਾਂ ਨੂੰ ਸਾਂਭਿਆ ਕਿਉਂ ਨਹੀਂ ਜਾਂਦਾ? ਫਿਰ ਵੀ ਅਵਾਰਾ ਪਸ਼ੂ ਕਿਉਂ ਇਸੇ ਤਰ੍ਹਾਂ ਸੜਕਾਂ ਤੇ ਆਮ ਘੁੰਮਦੇ ਨਜ਼ਰ ਆਉਂਦੇ ਨੇ? ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਜੁੜਨਾ। ਜੁੜੇ ਰਹੋ Safar Television ਨਾਲ। ਧੰਨਵਾਦ।